ਇਹਨਾਂ ਦੇ ਨਾਲ ਦੇ ਵਿੱਚ ਇੱਕ ਬੜੀ ਹਵਾ ਫੈਲੀ ਹੈ ਸਾਰੇ ਰੇਲਵੇ ਦੇ ਯਾਤਰੀਆਂ ਦੇ ਵਿੱਚ ਵੀ ਅਧਿਕਾਰੀਆਂ ਦੇ ਵਿੱਚ ਵੀ ਤੇ ਆਮ ਜਨਤਾ ਦੇ ਵਿੱਚ ਵੀ ਵੀ ਦੋਹਾਂ ਕਿਸਾਨ ਆਪਣਾ ਮੋਰਚਾ ਵੱਲੋਂ ਜਿਨ੍ਹਾਂ ਵੱਲੋਂ ਸ਼ੰਭੂ ਬਾਰਡਰ ਤੇ ਖਰੋਰੀ ਬਾਰਡਰ ਤੇ ਪਿਛਲੇ 4 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ ਵੀ ਉਹਨਾਂ ਵੱਲੋਂ 20 ਜੂਨ ਤੋਂ ਦੁਬਾਰੇ ਫਿਰ ਸ਼ੰਭੂ ਰੇਲਵੇ ਸਟੇਸ਼ਨ ਤੇ ਰੇਲਵੇ ਟਰੈਕ ਰੋਕਿਆ ਜਾ ਰਿਹਾ ਹੈ ਇਹ ਕੋਈ ਪ੍ਰੋਗਰਾਮ ਨਹੀਂ ਰੇਲਵੇ ਟਰੈਕ ਰੋਕਣ ਦਾ ਆ ਬਾਡਰਾ ਤੇ ਆਪਣਾ ਹੈਗਾ ਜਿੰਨਾ ਚਿਰ ਤੱਕ ਰਸਤੇ ਕਲੀਅਰ ਨਹੀਂ ਹੁੰਦੇ ਦਿੱਲੀ ਜਾਣ ਨੂੰ ਬਾਡਰਾ ਤੇ ਮੋਰਚੇ ਰਹਿਣਗੇ ਸ਼ੰਭੂ ਰੇਲਵੇ ਸਟੇਸ਼ਨ ਤੇ ਰੇਲਵੇ ਟ੍ਰੈਕ ਰੋਕਣ ਦਾ ਮੰਗਾ ਮਨਾਉਣ ਦੇ ਖਾਤਰ ਇਹ ਕੋਈ ਪ੍ਰੋਗਰਾਮ ਨਹੀਂ ਸਿਰਫ ਵਾਹ ਹੈਗੀ ਹੈ ਸੋ ਇਹ ਸਾਨੂੰ ਵੀ ਪਤਾ ਹੈ ਵੀ ਜਦੋਂ ਵੀ ਇਹੋ ਜਿਹਾ ਕੋਈ ਪ੍ਰੋਗਰਾਮ ਦਿੱਤਾ ਜਾਂਦਾ ਹੈ ਐਡਾ ਵੱਡਾ ਕੋਈ ਮੇਜਰ ਪ੍ਰੋਗਰਾਮ ਦਿੱਤਾ ਜਾਂਦਾ ਤਾਂ ਦੋਹਾਂ ਮੋਰਚੇ ਵੱਲੋਂ ਪਹਿਲਾਂ ਪ੍ਰੈਸ ਕਾਨਫਰੰਸ ਭਾਵੇਂ ਚੰਡੀਗੜ੍ਹ ਹੋਵੇ ਭਾਵੇਂ ਆ ਦਿੱਲੇ ਹੋਵੇ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਜਾਂਦਾ ਹੁੰਦਾ ਕਦੇ ਵੀ ਚੋਰਵੇਂ ਜਾਂ ਚੁੱਪਚੀਪੀਤੇ ਇਹ ਨਹੀਂ ਕੀਤਾ ਜਾਂਦਾ ਇਹ ਕਿਸੇ ਪ੍ਰਸ਼ਾਸਨ ਵੱਲੋਂ ਇਹ ਜਾਂ ਕਿਸੇ ਹੋਰ ਵਿਰੋਧੀ ਸਿਆਸੀ ਵਿਰੋਧੀਆਂ ਵੱਲੋਂ ਕਿਸੇ ਸ਼ਾਸਨ ਦੇ ਤਹਿਤ ਇਹ ਮੀਡੀਏ ਚ ਪ੍ਰੈਸ ਮੀਡੀਏ ਦੇ ਵਿੱਚ ਵੀ ਦੂਜੇ ਮੀਡੀਏ ਚ ਪ੍ਰਚਾਰ ਚਲਾਇਆ ਗਿਆ ਸੋ ਸਾਰੇ ਜਿਹੜੇ ਜਿੰਨੇ ਵੀ ਜਨਤਾ ਹੈ ਆਪਣੇ ਯਾਤਰੀ ਹੈ ਉਹਨਾਂ ਨੂੰ ਇਹੋ ਜਿਹੇ ਫੁਆਰਾਂ ਤੋਂ ਬਚਣਾ ਚਾਹੀਦਾ